ਉਹ ਆਪਾਂ ਅੱਜ ਵਾਲੀ ਵੀਡੀਓ ਤੁਹਾਨੂੰ ਆਪਾਂ ਦੱਸ ਰਹੇ ਹਾਂਗੇ ਵੀ ਜਿਹੜੇ ਭਰਾਵਾਂ ਦੇ ਪਸ਼ੂ ਨੇ, ਜਿਵੇਂ ਗਾਵਾਂ, ਮੱਝਾਂ ਰਿਪੀਟਰ ਹੋਏ ਨੇ, ਉਹਦੇ 'ਚ ਆਹ ਚੀਜ਼ ਦਾ ਬੜਾ ਰੋਲ ਹੈ। ਤੁਸੀਂ ਜਿਹਦੀਆਂ ਰੋਟੀਆਂ ਦੇਖ ਰਹੇ ਹੋ ਨਾ, ਤੁਹਾਨੂੰ ਮੈਂ ਨੇੜੇ ਜ਼ੂਮ ਕਰਕੇ ਦਿਖਾਉਣਾ ਬਾਈ, ਹੈ ਨਾ। ਤੁਸੀਂ ਆਹ ਦੇਖੋ, ਇਹਨਾਂ ਦੇ ਉੱਲੀ ਲੱਗੀ ਹੋਈ ਹੈ, ਆਹ ਦੇਖੋ, ਠੀਕ ਹੈ। ਕਦੋਂ ਆਪਣੇ ਵੀਰ ਭਰਾ ਜਿਹੜੇ ਹੈਗੇ ਨੇ, ਉੱਲੀ ਵਾਲਾ ਪ੍ਰੋਡਕਟ ਆ ਜਿਹੜਾ ਚੱਕ ਕੇ, ਹੁਣ ਜਿਵੇਂ ਹੁਣ ਆਹ ਗਾਵਾਂ ਖੜੀਆਂ, ਇਹਨਾਂ ਨੂੰ ਚੱਕ ਕੇ ਆਪਾਂ ਪਾਵਾਂਗੇ। ਇਹ ਕਦੋਂ ਇੱਕ ਵਾਰੀ ਉੱਲੀ ਵਗ ਗਈ, ਸਮਝ ਲਓ ਪਸ਼ੂ ਤੁਹਾਡਾ ਖਤਮ ਹੈ। ਉੱਲੀ ਰੋਗ ਇੱਕ ਇਹੋ ਜਿਹਾ ਰੋਗ ਹੈ ਜਿਹੜਾ ਇੱਕ ਵਾਰੀ ਜੇ ਉੱਲੀ ਅੰਦਰ ਸਰੀਰ 'ਚ ਵਗ ਗਈ, ਉਹਨੂੰ ਕੱਢਣਾ ਬਹੁਤ ਔਖਾ ਹੈਗਾ। ਪਰ ਤੁਹਾਨੂੰ ਫੇਰ ਵੀ ਪਹਿਲੀ ਗੇੜ ਤਾਂ ਇਹ ਚੀਜ਼ ਆਪਾਂ ਪਾਉਣੀ ਨਹੀਂ ਹੈਗੀ। ਜਿਵੇਂ ਰੋਟੀਆਂ ਤੇ ਉੱਲੀ ਲੱਗੀ ਹੋਈ ਸੀ, ਆਪਣੇ ਕੀ ਹੈ, ਬਚੀਆਂ ਖੁਚੀਆਂ ਹੁੰਦੀਆਂ ਨੇ, ਲਿਆ ਕੇ ਵੀ ਕਈ ਵਾਰ ਸੁੱਕੀਆਂ ਵੀਰ ਵੀ dairyfarm ਵਾਲੇ ਵਿੱਚ ਪਾ ਦਿੰਦੇ ਆ, ਘਰੇ ਬਚੀਆਂ ਬੁੜੀਆਂ ਉਹ ਸਿੱਟ ਦਿੰਦੀਆਂ ਨੇ। ਆਹ ਗਲਤੀ ਬਈ ਕਦੇ ਵੀ ਨਾ ਕਰਿਓ, ਨਹੀਂ ਤੁਹਾਡੇ ਘਰੇ mastitis ਤੁਹਾਡੇ ਘਰੋਂ ਨਹੀਂ ਜਾਣੀ ਹੈਗੀ, ਠੀਕ ਹੈ। ਰਿਪੀਟ ਬਰੀਡਿੰਗ ਤੁਹਾਡੇ ਨਹੀਂ ਹੈਗੀ, ਗੱਭਣ ਪਸ਼ੂ ਬੱਚੇ ਛੱਡਦੇ ਨੇ ਕਿ ਪਸ਼ੂ ਤੁਹਾਡੇ ਬਾਰ-ਬਾਰ ਬਿਮਾਰ ਹੋਣਗੇ, ਠੀਕ ਹੈ। ਉੱਲੀ ਰੋਗ ਨਾਲ ਮੋਕ ਲੱਗੀ ਰਹੂਗੀ। ਇਹਦੇ ਵਾਸਤੇ ਕੀ ਹੈ, ਤੁਸੀਂ ਟੌਕਸੀਸਿਟੀ ਵਾਸਤੇ ਖਤਮ ਕਰਨ ਵਾਸਤੇ ਟੌਕਸਨ ਬਾਈਂਡਰ ਆਉਂਦੇ ਨੇ, ਉਹ ਕਿਸੇ ਵੀ ਚੰਗੀ ਕੰਪਨੀ ਦਾ ਟੌਕਸਨ ਬਾਈਂਡਰ ਵੀਹ ਤੋਂ ਪੰਜਾਹ ਗ੍ਰਾਮ ਪਾ ਸਕਦੇ ਹੋ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਆਹ ਪਰ ਉੱਲੀ ਵਾਲੀ ਜਿਹੜੀ ਰੋਟੀ ਹੈ ਬਈ, ਕਦੇ ਵੀ ਨਹੀਂ ਪਾਉਣੀ। ਧੰਨਵਾਦ।